ਮੈਨੂੰ ਨਹੀਂ ਕੁਝ ਪਤਾ, ਹਾਂ, ਮੈਨੂੰ ਨਹੀਂ ਕੁਝ ਪਤਾ, ਮੇਰਾ ਭਰਾ ਮਾਰਤਾ ਉਹਨਾਂ ਨੇ।
ਭੁੱਬਾਂ ਮਾਰ-ਮਾਰ ਰੋ ਰਹੀ ਇਹ ਭੈਣ ਆਪਣੇ ਵੀਰ ਨੂੰ ਲੱਭ ਰਹੀ ਹੈ। ਉਹ ਵੀਰ ਜੋ ਪੰਜਾਬ ਸਰਕਾਰ ਦੇ ਦਾਅਵਿਆਂ ਦਾ ਸ਼ਿਕਾਰ ਹੋਇਆ। ਉਹ ਵੀਰ ਜੋ ਨਸ਼ਾ ਤਸਕਰਾਂ ਦੇ ਖਿਲਾਫ ਬੋਲਣ ਵਾਲਿਆਂ ਦੇ ਚੁੰਗਲ 'ਚ ਫਸ ਕੇ ਆਪਣੀ ਜਾਨ ਗਵਾ ਬੈਠਾ। ਪੰਜਾਬ 'ਚ ਕਾਨੂੰਨ ਵਿਵਸਥਾ ਦਾ ਕਿੰਨਾ ਬੁਰਾ ਹਾਲ ਏ, ਇਸ ਦਾ ਅੰਦਾਜ਼ਾ ਤਾਂ ਤੁਸੀਂ ਇਹ ਤਸਵੀਰਾਂ ਵੇਖ ਕੇ ਖੁਦ ਲਗਾ ਸਕਦੇ ਹੋ। ਇਹ ਤਸਵੀਰਾਂ ਉਸ ਭੈਣ ਦੀਆਂ ਨੇ ਜੋ ਹਸਪਤਾਲ ਦੇ ਬਾਹਰ ਆਪਣੀ ਕਿਸਮਤ ਨੂੰ ਕੋਸ ਰਹੀ ਹੈ। ਕੋਸੇ ਵੀ ਕਿਉਂ ਨਾ, ਨਸ਼ੇ ਦੇ ਖਿਲਾਫ ਅੰਮ੍ਰਿਤਸਰ ਦਾ ਇਹ ਨੌਜਵਾਨ ਬੋਲਿਆ ਤਾਂ ਨਸ਼ਾ ਤਸਕਰਾਂ ਦੇ ਹੱਥੋਂ ਇਸ ਨੂੰ ਆਪਣੀ ਜਾਨ ਗਵਾਉਣੀ ਪਈ। ਇਹ ਕੋਈ ਇੱਕ ਤਸਵੀਰ ਨਹੀਂ ਜੋ ਤੁਸੀਂ ਦੇਖ ਰਹੇ ਹੋ, ਅਜਿਹੀਆਂ ਹੋਰ ਵੀ ਤਸਵੀਰਾਂ ਨੇ ਜੋ ਖੁਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੀਆਂ ਨੇ। ਅੰਮ੍ਰਿਤਸਰ 'ਚ ਨਸ਼ੇ ਵੇਚਣ ਤੋਂ ਰੋਕਣ ਲਈ ਲਾਏ ਕੈਮਰੇ ਪਏ ਜਾਨ ਤੇ ਭਾਰੀ, ਭੈਣ ਨੇ ਗਵਾਇਆ ਭਰਾ। ਵਿਆਹ ਮੌਕੇ ਡੀਜੇ ਬੰਦ ਕਰਨ ਨੂੰ ਲੈ ਕੇ ਹੋਏ ਝਗੜੇ 'ਚ ਇੱਕ ਵਿਅਕਤੀ ਦਾ ਕਤਲ। ਨਾਜਾਇਜ਼ ਸਬੰਧਾਂ ਦੇ ਚੱਲਦਿਆਂ ਨੌਜਵਾਨ ਦਾ ਕਤਲ। ਹੁਣ ਇਹਨਾਂ ਤਸਵੀਰਾਂ ਤੋਂ ਬਾਅਦ ਤੁਸੀਂ ਖੁਦ ਦੱਸੋ ਕਿ ਕਿੱਥੇ ਨੇ ਨਿਕੰਮੀ ਆਪ ਸਰਕਾਰ ਦੇ ਕਾਨੂੰਨ ਵਿਵਸਥਾ ਨੂੰ ਸੰਭਾਲਣ ਵਾਲੇ ਖੋਖਲੇ ਵਾਅਦੇ ਤੇ ਦਾਅਵੇ? ਤੁਸੀਂ ਦੱਸੋ, ਕੀ ਸਮਝੀਏ ਕਿ ਇਹੀ ਹੈ ਬਦਲਾਅ?